ਅਸੀਂ ਉਹਦੇ ਮਾਮੇ ਆ, ਅਸੀਂ ਉਹਦੇ ਮਾਮੇ ਆ। ਕਿ ਜਿੱਤਣ ਤੋਂ ਬਾਅਦ ਉੱਥੇ ਕੁੰਡੀਆਂ ਲੱਗ ਗਈਆਂ ਨੇ। ਔਰ ਅਸੀਂ ਘਾਹ ਤੇ ਐ ਤੁਰਦੇ ਰਹੇ ਆ ਜਿਵੇਂ ਗਊ ਪਾਥੀਆਂ ਤੇ ਤੁਰਦਾ ਰਿਹਾ ਵੀ ਕਿਤੇ ਯਾਰ ਪੂਰਾ ਗੋ। ਸੋ ਐਦਾਂ ਦੀ ਅਗਰ ਰਾਜਨੀਤੀ ਹੈ, ਫਿਰ ਤਾਂ ਮੈਂ ਇਹ ਕਹੂੰਗਾ ਵੀ ਇਹ ਸਾਥੀਓ, ਗੁਲਾਮੀ ਦੀ ਰਾਜਨੀਤੀ ਹੈ। ਅਸੀਂ ਆਪਣੇ ਬੱਚਿਆਂ ਨੂੰ ਵੀ ਗੁਲਾਮ ਬਣਾ ਲਾਂਗੇ। ਅਸੀਂ ਵੀ ਵਿਚਰੀਏ, ਛੱਤ 'ਚ ਬੈਠਣਗੇ, ਹਰ ਜਗ੍ਹਾ ਜਗ੍ਹਾ ਤੇ ਬੈਠਣ ਵਾਲੇ ਲੋਕ ਨੇ ਉਹ। ਸੋ ਮੈਂ ਸਾਥੀਓ ਇਹਨਾਂ ਲੋਕਾਂ ਦੀ ਸਰਾਹਨਾ ਕਰਦਾ ਔਰ ਬੇਨਤੀ ਕਰਦਾ ਵੀ ਅਸੀਂ ਇਹਨਾਂ ਲੋਕਾਂ ਨੂੰ ਜ਼ਿਆਦਾ ਚਾਟੂ ਬਣ ਕੇ ਰਿਹਾ। ਅਨੇਕਾਂ ਲੋਕ 47 ਚ ਮਾਰ ਦਿੱਤੇ ਉਹਨੇ। ਫਿਰ ਉਹ ਅਕਾਲੀਆਂ ਦਾ ਖੈਰ ਖੁਆਹ ਰਿਹਾ।
ਬਹੁਤ ਬਹੁਤ ਸ਼ੁਕਰੀਆ ਹੀਰਾ ਜੀ, ਝੂੰਡਾ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰੇ ਪੂਰੀ।
ਉਹ ਜੂਨ ਨੂੰ ਆਪਾਂ ਨੇ ਯਾਦ ਰੱਖਣਾ। ਕਾਂਗਰਸ ਪਾਰਟੀ ਨੂੰ ਕੋਈ ਵੀ ਇੱਕ ਬੰਦਾ ਜਿਹੜਾ ਕੋਈ ਜ਼ਮੀਰ ਆ, ਜਿਹਦੀ ਜ਼ਮੀਰ ਜਾਗਦੀ ਆ, ਉਹ ਕਾਂਗਰਸ ਪਾਰਟੀ ਨੂੰ ਕੋਈ ਵੋਟ ਨਹੀਂ ਪਾਉਣੀ। ਸਾਡੇ ਆਪਣੇ ਉਮੀਦਵਾਰ।
ਮੈਂ ਇੱਕ ਵਾਅਦਾ ਕਰਦਾ ਕਿ ਮਲੇਰਕੋਟਲੇ ਦੇ ਜਿੱਡਾ ਇਤਿਹਾਸ ਹੈ, ਜਿੱਡੀ ਵੱਡੀ ਵਿਰਾਸਤ ਹੈ ਮਲੇਰਕੋਟਲੇ ਦੀ, ਉਸ ਤਰ੍ਹਾਂ ਦਾ ਸਤਿਕਾਰ ਮਲੇਰਕੋਟਲੇ ਨੂੰ ਨਹੀਂ ਮਿਲਿਆ। ਇਸ ਧਰਤੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਮੇਂ ਨਵਾਬ ਸਾਹਿਬ ਨੇ ਹਾਅ ਦਾ ਨਾਅਰਾ ਮਾਰਿਆ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੁਸਲਿਮ, ਸਿੱਖ, ਹਿੰਦੂ ਸਾਂਝ ਦਾ ਸ਼ਹਿਰ ਇਹ ਪ੍ਰਤੀਕ ਹੈ। ਇੱਥੇ ਕਦੇ ਨਫ਼ਰਤ ਦਾ ਦੌਰ ਨਹੀਂ ਆਇਆ। ਬਥੇਰੇ ਲੀਡਰਾਂ ਨੇ ਕੋਸ਼ਿਸ਼ਾਂ ਵੀ ਕੀਤੀਆਂ। ਮੇਰੀ ਇਹ ਕੋਸ਼ਿਸ਼ ਹੋਊਗੀ, ਮੈਂ ਲੜੂੰਗਾ ਇਸ ਗੱਲ ਲਈ, ਪੂਰੀ ਜੰਗ ਲੜੂੰਗਾ ਕਿ ਇਸ ਸ਼ਹਿਰ ਨੂੰ ਵਿਰਾਸਤੀ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਮੈਨੂੰ ਕੋਈ ਦੱਸ ਦਿਓ ਜੇ ਕੀਤੀ ਹੈ। ਇੱਥੇ ਕਰਦੇ ਨੇ ਵੋਟਾਂ ਲੈਣ ਲਈ, ਪਰ ਜਿੱਥੇ ਜਿਹੜੇ ਪਲੇਟਫਾਰਮ ਤੇ ਜਾ ਕੇ ਬੋਲਣਾ, ਉੱਥੇ ਇਹ ਗੱਲ ਨਹੀਂ ਕੀਤੀ ਜਾਂਦੀ। ਜੇ 13 ਸਾਲ 'ਚ ਤੁਸੀਂ ਗੱਲ ਨਹੀਂ ਕੀਤੀ ਮਲੇਰਕੋਟਲੇ ਦੀ ਵਿਰਾਸਤ ਦੀ ਜਾਂ ਮਲੇਰਕੋਟਲੇ ਦੀ ਤਹਿਜ਼ੀਬ ਦੀ, ਫਿਰ ਤੁਸੀਂ ਹੁਣ ਅਗਲੇ 5 ਸਾਲ 'ਚ ਕੀ ਗਰੰਟੀ ਇਹਦੀ ਕਰੋਗੇ? ਨਹੀਂ, ਉੱਥੇ ਵੀ ਹੋਇਆ, ਇੱਥੇ ਵੀ ਹੋਇਆ। ਇੱਥੇ ਕਿਹੜਾ ਉਹਨਾਂ ਦਾ ਕੋਈ ਤੇ ਉਹ ਆ ਸਾਡੇ ਇਲਾਕੇ ਨਾਲ ਜਾਂ ਉਹਨਾਂ ਨੂੰ ਕੋਈ ਦਰਦ ਆ ਸਾਡਾ? ਜੇ ਜਿੱਤ ਕੇ ਦਿੱਲੀ ਬਹਿ ਜਾਣਗੇ, ਹਾਰ ਕੇ ਜਾ ਕੇ ਚੰਡੀਗੜ੍ਹ ਜਾਂ ਉੱਥੇ ਗੁਰਦਾਸਪੁਰ ਬਹਿ ਜਾਣਗੇ। ਸਾਡੇ ਨਾਲ ਕੀ ਲੈਣਾ ਦੇਣਾ ਉਹਨਾਂ ਦਾ? ਉਦੋਂ ਜਦੋਂ ਬਾਬਰੀ ਮਸਜਿਦ ਢਹੀ ਹੈ, ਉਦੋਂ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਸੀ ਕਾਂਗਰਸ ਦਾ। ਜੇ ਕੇਂਦਰ ਦੀ ਸਰਕਾਰ ਚਾਹੁੰਦੀ ਹੋਵੇ, ਕੋਈ ਹਰਕਤ ਹੋ ਸਕਦੀ ਹੈ, ਨਾ ਚਾਹੁੰਦੀ ਹੋਵੇ? ਇਸ ਕਰਕੇ ਉਹਨਾਂ ਦੇ ਚਾਹੁਣ ਨਾਲ ਹੋਇਆ। ਢਾਈ ਬੀਜੇਪੀ ਨੇ ਤੇ ਢੁਆਈ ਕਾਂਗਰਸ ਨੇ।
ਦੇਖੋ, ਤੁਸੀਂ ਵੇਖ ਰਹੇ ਹੋ ਲੋਕਾਂ 'ਚ ਭਾਰੀ ਉਤਸ਼ਾਹ ਭਰਿਆ ਹੋਇਆ ਹੈ।
ਇਹਦੇ ਪਿੱਛੇ ਇੱਕੋ ਇੱਕ ਕਾਰਨ ਹੈ ਕਿ ਪੰਜਾਬ 'ਚੋਂ ਇਹ ਲਹਿਰ ਚੱਲ ਪਈ ਹੈ। ਹੁਣ ਆਪਣੀ ਮਾਂ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਲੋਕ ਉਹਦੇ ਵੱਲ ਮੁੜ ਰਹੇ ਨੇ ਔਰ ਪਿੰਡਾਂ ਪਿੰਡਾਂ 'ਚੋਂ ਲੋਕ ਸਾਨੂੰ ਬਹੁਤ ਪ੍ਰੋਗਰਾਮ ਕਰਨ ਲਈ ਵੀ ਬੁਲਾ ਰਹੇ ਨੇ। ਜਿਹੜੇ ਪਿੰਡ 'ਚ ਪਹਿਲਾਂ ਹਜੇ ਲੋਕ ਲੁਕੇ ਹੋਏ ਸੀ, ਛੁਪੇ ਹੋਏ ਸੀ, ਹੁਣ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ। ਇੱਕ ਇੱਕ ਪਿੰਡ 'ਚ ਪੰਜ ਪੰਜ ਜਿਹੜੇ ਪ੍ਰੋਗਰਾਮ ਦੀ ਆਫਰ ਆ ਰਹੀ ਹੈ। ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਜਿਹੜੀ ਸਥਿਤੀ ਹੈ ਬਹੁਤ ਮਜ਼ਬੂਤ ਹੈ ਔਰ ਬਹੁਤ ਵੱਡੀ ਜਿੱਤ ਜਿਹੜੀ ਹੋਏਗੀ ਸ਼੍ਰੋਮਣੀ ਅਕਾਲੀ ਦਲ ਦੀ ਹੋਣ ਵਾਲੀ ਹੈ। ਔਰ ਇਕਬਾਲ ਸਿੰਘ ਝੁੰਦਾ ਸਾਹਿਬ ਤਾਂ ਬਹੁਤ ਵਧੀਆ ਤਰੀਕੇ ਨਾਲ ਇਮਾਨਦਾਰ ਨੇ। ਉਹਨਾਂ ਦੀ ਇਮਾਨਦਾਰੀ ਨੂੰ, ਉਹਨਾਂ ਤੋਂ ਵਧੀਆ ਕੋਈ ਕੈਂਡੀਡੇਟ ਹੋ ਹੀ ਨਹੀਂ ਸਕਦੇ ਸੰਗਰੂਰ 'ਚ। ਉਹਨਾਂ ਦੀ ਇਮਾਨਦਾਰੀ ਨੂੰ ਦੇਖ ਕੇ ਲੋਕ ਵੱਧ ਚੜ੍ਹ ਕੇ ਵੋਟ ਪਾਉਣ ਲਈ ਜਾਣਗੇ।